ਹੁਣ ਦੱਸੋ ਵੀ ਉਹ ਹਿੱਕ ਤੇ ਧਰ ਕੇ ਲੈ ਜਾਣਗੇ ਜ਼ਮੀਨ? ਜਦੋਂ ਪਤਾ ਹੈ ਕਿ ਇੱਥੇ ਜਦੋਂ ਅਸੀਂ ਮਰ ਗਏ ਸਾਡੇ ਨਾਲ ਕੱਖ ਨਹੀਂ ਜਾਣਾ, ਫਿਰ ਵੀ ਪਤਾ ਨਹੀਂ ਕਿਉਂ ਸਾਡੇ ਲੋਕ ਵੱਟ ਪਿੱਛੇ, ਇੱਕ ਮਰਲੇ ਪਿੱਛੇ ਕਤਲ ਕਰਨ ਲੱਗੇ ਮਿੰਟ ਲਾਉਂਦੇ ਨੇ। ਤੇ ਆ ਜੀਰਾ ਦੇ ਪਿੰਡ ਭਾਗੋਕੇ ਵਿੱਚ ਇੱਕ ਇਕਲੌਤਾ ਮਾਪਿਆਂ ਦਾ ਪੁੱਤ, 17 ਸਾਲਾਂ ਦਾ ਬੱਚਾ, ਇਸ ਕਰਕੇ ਮਾਰ ਦਿੱਤਾ ਕਿਉਂਕਿ ਇੱਕ ਮਰਲੇ ਪੰਚਾਇਤੀ ਜ਼ਮੀਨ ਦਾ ਰੌਲਾ ਸੀ। ਕਮਾਲ ਹੀ ਹੋ ਗਈ ਆ। ਇੱਕ ਧਿਰ ਨੇ ਦੂਜੀ ਧਿਰ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ ਤੇ ਜਿਹਦੇ ਵਿੱਚ 17 ਸਾਲਾ ਬੱਚੇ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਭਾਗੋਕੇ ਵਿੱਚ ਇੱਕ ਜਗ੍ਹਾ ਸੀ, ਥੋੜ੍ਹੀ ਜਿਹੀ ਜਗ੍ਹਾ, ਇੱਕ ਪਹੀ ਪੰਚਾਇਤ ਨੇ ਛੱਡੀ ਹੋਈ ਸੀ ਪਿਛਲੇ ਸਾਲ। ਪੰਚਾਇਤ ਦਾ ਕਹਿਣਾ ਕਿ ਉਹ ਅਸੀਂ ਲਿਖਤੀ ਰੂਪ ਦੇ ਵਿੱਚ ਫੈਸਲਾ ਕੀਤਾ ਸੀ, ਲਿਖਤੀ ਰੂਪ ਦੇ ਵਿੱਚ ਫੈਸਲਾ ਕਰਕੇ, ਮਿਣਤੀ ਕਰਕੇ ਇੱਕ ਮਰਲਾ ਜਗ੍ਹਾ ਪਹੀ ਵਾਸਤੇ ਛੱਡੀ ਹੋਈ ਸੀ ਤੇ ਉੱਥੇ ਕੋਈ ਧਿਰ ਦੂਸਰੀ ਧਿਰ ਵਾਰ-ਵਾਰ ਉਸ ਪਹੀ ਨੂੰ ਵਾਹ ਦਿੰਦੀ ਸੀ। ਦੱਸਿਆ ਜਾ ਰਿਹਾ ਕਿ ਜਦੋਂ ਐਤਕੀਂ ਕਣਕ ਦੀ ਵਾਢੀ ਕੀਤੀ ਆ ਤੇ ਕਣਕ ਦੀ ਵਾਢੀ ਦੇ ਨਾਲ ਹੀ ਇੱਕ ਪਰਿਵਾਰ ਨੇ ਉਹ ਜਿਹੜੀ ਪਹੀ ਸੀ ਉਹ ਵਿੱਚੇ ਹੀ ਵਾਹ ਦਿੱਤੀ, ਤਾਂ ਪੰਚਾਇਤ ਨੇ ਫਿਰ ਉਹ ਪਹੀ ਜਿਹੜੀ ਪਾਈ ਇੱਕ ਮਰਲੇ ਦੀ, ਪਰ ਉਹਨਾਂ ਤੋਂ ਫਿਰ ਨਹੀਂ ਬਰਦਾਸ਼ਤ ਹੋਇਆ। ਪੰਚਾਇਤ ਦਾ ਕਹਿਣਾ ਹੈ ਕਿ ਉਹ ਪਹੀ ਦੋ ਤਿੰਨ ਵਾਰ ਫਿਰ ਤੋਂ ਵਾਹ ਦਿੱਤੀ ਗਈ ਤੇ ਕੱਲ੍ਹ ਰਾਤ ਕਾਫੀ ਜ਼ਿਆਦਾ ਇਸ ਇਸ਼ੂ ਤੇ ਵਿਵਾਦ ਹੋਇਆ ਤੇ ਲਗਭਗ ਰਾਤ ਦੇ 10-11 ਵਜੇ ਦੋ ਧਿਰਾਂ ਦੇ ਵਿੱਚ ਬਹਿਸ ਹੋਈ। ਬਹਿਸ ਦੇ ਦੌਰਾਨ ਇੱਕ ਧਿਰ ਜਾ ਕੇ ਆਪਣੇ ਘਰ ਆਪਣੇ ਹਥਿਆਰ ਚੁੱਕ ਲਿਆਈ। ਦੱਸਿਆ ਜਾ ਰਿਹਾ, ਪਿੰਡ ਦੀ ਪੰਚਾਇਤ ਕਹਿ ਰਹੀ ਆ, ਪਿੰਡ ਦੇ ਲੋਕ ਕਹਿ ਰਹੇ ਨੇ ਕਿ ਦੋ ਤਿੰਨ ਹਥਿਆਰ ਦੂਸਰੀ ਧਿਰ ਲੈ ਕੇ ਆ ਗਈ ਤੇ ਉਹਨਾਂ ਨੇ ਗੋਲੀਆਂ ਚਲਾ ਦਿੱਤੀਆਂ, ਜਿਹਦੇ ਵਿੱਚੋਂ ਇੱਕ ਗੋਲੀ 17 ਸਾਲਾਂ ਦੇ ਬੱਚੇ ਕਰਮਨ ਨੂੰ ਲੱਗੀ, ਜਿਹਦੇ ਕਰਕੇ ਕਰਮਨ ਦੀ ਮੌਤ ਹੋ ਗਈ। ਪਿੰਡ ਦੀ ਪੰਚਾਇਤ ਉਸ ਬੱਚੇ ਦੀ ਉਮਰ 17 ਕੁ ਸਾਲ ਦੱਸ ਰਹੀ ਆ, ਵੱਧ ਤੋਂ ਵੱਧ 18 ਜਾਂ 19 ਸਾਲ ਦਾ ਹੋਊਗਾ ਬੱਚਾ, ਜੋ ਤਸਵੀਰਾਂ ਵਿੱਚ ਵੀ ਨਜ਼ਰ ਆ ਰਿਹਾ, ਬਸ ਇੰਨੀ ਕੁ ਉਮਰ ਲੱਗ ਰਹੀ ਆ ਮੁੰਡੇ ਦੀ। ਦੱਸੋ ਹੁਣ ਜਿਹੜੀ ਧਿਰ ਨੇ ਇਹ ਕਾਰਨਾਮਾ ਕੀਤਾ ਹੈ ਘਟੀਆ, ਕੀ ਉਹ ਨਾਲ ਲੈ ਜਾਣਗੇ ਉਹ ਇੱਕ ਮਰਲਾ? ਇੱਕ ਵੱਟ ਦਾ ਰੌਲਾ, ਇੱਕ ਮਰਲੇ ਦਾ ਰੌਲਾ, ਪਤਾ ਨਹੀਂ ਸਾਡੇ ਲੋਕਾਂ ਦੇ ਦਿਮਾਗ ਕਿਉਂ ਖਰਾਬ ਹੋ ਚੁੱਕੇ ਆ। ਉਹ ਵੀ ਪੰਚਾਇਤੀ ਜ਼ਮੀਨ ਦਾ ਰੌਲਾ ਤੇ ਉਸ ਜ਼ਮੀਨ ਦੇ ਰੌਲੇ ਵਿੱਚ ਇਹ ਵਿਚਾਰਾ ਬੇਕਸੂਰ ਨੌਜਵਾਨ ਐਵੇਂ ਹੀ ਮਾਰਿਆ ਗਿਆ। ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਆ। ਜਿਨ੍ਹਾਂ ਦਾ ਇੱਕ ਪੁੱਤ ਆ, ਉਹਨਾਂ ਨੇ ਤਾਂ ਰੋਣਾ ਹੀ ਆ। ਉਹਨਾਂ ਦਾ ਪੁੱਤ ਇਸ ਜਹਾਨ ਤੋਂ ਚਲਿਆ ਗਿਆ। ਇਸ ਟਾਈਮ ਉਸ ਕਰਮਨ ਬੱਚੇ ਦੇ ਮਾਪਿਆਂ ਦੀ ਹਾਲਤ ਦੇਖੀ ਨਹੀਂ ਜਾਂਦੀ, ਜੋ ਉਹਨਾਂ ਦਾ ਹਾਲ ਹੋ ਗਿਆ, ਰੋ ਰੋ ਕੇ ਬੁਰਾ ਹਾਲ ਆ ਮਾਂ-ਬਾਪ ਦਾ। ਪ੍ਰਸ਼ਾਸਨ ਤੋਂ, ਪੁਲਿਸ ਤੋਂ ਇਨਸਾਫ ਦੀ ਮੰਗ ਕਰ ਰਹੇ ਨੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਕੀ ਕਸੂਰ ਸੀਗਾ ਕਿ ਇੱਕ ਮਰਲਾ ਜਗ੍ਹਾ ਜਿਹੜੀ ਉਹਨਾਂ ਦੀ ਖੁਦ ਦੀ ਹੈ ਵੀ ਨਹੀਂ ਸੀ, ਪੰਚਾਇਤ ਨੇ ਛੱਡੀ ਹੋਈ ਸੀ, ਤੇ ਫਿਰ ਵੀ ਉਹਦੇ ਪਿੱਛੇ ਇੰਨਾ ਵਿਵਾਦ ਭਖਿਆ। ਜਿਹੜੇ ਇਹ ਸਾਰੇ ਇਲਜ਼ਾਮ ਆ ਦੂਜੀ ਧਿਰ ਦੇ ਉੱਪਰ ਜਿਹੜੀ ਪੰਚਾਇਤ ਆ, ਲੋਕਾਂ ਵੱਲੋਂ ਲਗਾਏ ਜਾ ਰਹੇ ਆ ਕਿ ਵਾਰ-ਵਾਰ ਪੰਚਾਇਤ ਵੱਲੋਂ ਜਦੋਂ ਉਹ ਜਗ੍ਹਾ ਛੱਡੀ ਗਈ, ਪੰਚਾਇਤੀ ਜ਼ਮੀਨ ਆ, ਪੰਚਾਇਤੀ ਥਾਂ ਏ, ਫਿਰ ਵੀ ਉਸ ਪਰਿਵਾਰ ਨੇ ਉਹ ਜ਼ਮੀਨ ਨੂੰ ਵਾਰ-ਵਾਰ ਵਾਹਿਆ ਆਪਣੀ ਪੈਲੀ ਦੇ ਵਿੱਚ। ਦੱਸੋ, 1 ਮਰਲਾ ਜਿਹੜੀ ਜਗ੍ਹਾ, ਉਹਦੇ ਵਿੱਚੋਂ ਕਿੰਨੇ ਕੁ ਦਾਣੇ, ਕਿੰਨਾ ਕੁ ਝੋਨਾ ਨਿਕਲ ਆਊਗਾ, ਕਿੰਨੇ ਕੁ ਦੀ ਕਣਕ ਨਿਕਲ ਆਊਗੀ, ਜਿਹੜੀ ਉਹ ਵੀ ਪੰਚਾਇਤ ਨੇ ਛੱਡੀ ਹੋਈ ਆ। ਪਰ ਫਿਰ ਵੀ ਪਤਾ ਨਹੀਂ ਕਿਉਂ ਸਾਡੇ ਲੋਕਾਂ ਦਾ ਇਹੀ ਹਾਲ ਆ। ਅਸੀਂ ਦੇਖਦੇ ਹਾਂ ਸੜਕਾਂ ਦੇ ਨਾਲੋਂ ਨਾਲੋਂ ਜਿਹੜੀਆਂ ਜਗ੍ਹਾ ਛੱਡੀ ਹੁੰਦੀ ਹੈ ਨਾ, ਕੱਚੀ ਥੋੜ੍ਹੀ ਥੋੜ੍ਹੀ ਜਗ੍ਹਾ ਸੜਕ ਦੇ ਨਾਲ, ਸਾਡੇ ਲੋਕ ਉਹ ਵੀ ਵਾਹੁਣ ਤੱਕ ਚਲੇ ਜਾਂਦੇ ਆ। ਪਤਾ ਨਹੀਂ ਇੰਨੇ ਨਾਲ ਕੀ ਬਣ ਜਾਣਾ ਹੁੰਦਾ। ਜੇਕਰ ਸਾਡੇ ਕੋਲ ਲੱਖਾਂ ਦੀ ਪੈਲੀ ਆ, ਜੇ ਸਾਡਾ ਉਹਦੇ ਨਾਲ ਕੁਛ ਨਹੀਂ ਬਣਦਾ ਨਾ, ਤਾਂ ਫਿਰ ਇਹ ਮਰਲੇ ਮੁਰਲਿਆਂ ਨਾਲ ਸਾਡਾ ਕੱਖ ਨਹੀਂ ਬਣਨਾ। ਮੈਂ ਤੁਹਾਨੂੰ ਸੁਣਾਉਂਦੀ ਆ, ਸਾਡੇ ਰਿਸ਼ਤੇਦਾਰੀ ਵਿੱਚ ਇੱਕ ਅਜਿਹੀ ਘਟਨਾ ਵਾਪਰੀ ਜਿਹਨੂੰ ਸੋਚ ਕੇ ਐਵੇਂ ਦੀ ਵੀ 1 ਇੰਚ ਇੰਚ ਥਾਂ ਨਾਲ ਤੁਹਾਡਾ ਕੀ ਬਣ ਜਾਣਾ, ਪਰ ਲੋਕ ਦੂਸਰੇ ਨੂੰ ਦੁਖੀ ਕਰਨ ਲੱਗੇ ਮਿੰਟ ਲਾਉਂਦੇ ਨੇ। ਸਾਡੇ ਇੱਕ ਪਰਿਵਾਰ ਸੀ, ਉਸ ਪਰਿਵਾਰ ਦਾ ਜਿਹੜਾ ਵੱਡਾ ਜੀ ਸੀ, ਮੁਖੀ ਸੀ, ਘਰ ਦਾ ਆਦਮੀ ਸੀ, ਉਹਦੀ ਮੌਤ ਹੋ ਗਈ। ਉਹਦੇ ਛੋਟੇ ਛੋਟੇ ਬੱਚੇ ਸੀ ਤੇ ਉਹਦੇ ਘਰ ਵਾਲੀ ਵਿਚਾਰੀ, ਉਹ ਰਹਿ ਰਹੇ ਸੀ ਜਿੱਥੇ। ਜਦੋਂ ਉਹ ਬੰਦੇ ਦੀ ਮੌਤ ਹੋ ਗਈ ਨਾ, ਤਾਂ ਉਸ ਵਿਅਕਤੀ ਦਾ ਇੱਕ ਭਰਾ ਕਹਿੰਦਾ ਕਿ ਮੇਰੀ ਤੁਹਾਡੇ ਘਰ ਵੱਲ ਜਗ੍ਹਾ ਰਹਿੰਦੀ ਆ, ਉਸ ਆਦਮੀ ਦੇ ਘਰ ਵਾਲੀ ਨੂੰ ਕਹਿੰਦਾ। ਉਹ ਵਿਚਾਰੀ ਇਹ ਸੋਚਦੀ ਸੀ ਕਿ ਜਦੋਂ ਮੇਰਾ ਬੰਦਾ ਹੀ ਇਸ ਜਹਾਨ ਤੋਂ ਚਲਾ ਗਿਆ, ਉਹ ਕਿਹੜਾ ਚੀਜ਼ਾਂ ਲੈ ਗਿਆ ਨਾਲ। ਉਹ ਕਹਿੰਦੀ, ਭਾਈ ਜੇ ਤੇਰੀ ਜਗ੍ਹਾ ਤਾਂ ਤੂੰ ਕੱਢ ਲਾ। ਤਾਂ ਜਦੋਂ ਉਸ ਬੰਦੇ ਨੇ ਉਹ ਵਿਅਕਤੀ ਦੀ ਮੌਤ ਤੋਂ ਕੁਝ ਕੁ ਟਾਈਮ ਬਾਅਦ, 6-7 ਮਹੀਨਿਆਂ ਬਾਅਦ ਜਦੋਂ ਉਹ ਨੀਂਹ ਪੱਟੀ ਨਾ, ਕੰਧ ਉਧੇੜੀ, ਹੋਰ ਨੀਂਹ ਪੱਟੀ ਦੂਜੇ ਔਰਤ ਦੇ ਘਰ ਵੱਲ ਨੂੰ ਕਰਕੇ, ਤਾਂ ਉਹਦੇ ਵਿੱਚੋਂ ਉਸ ਵਿਅਕਤੀ ਦੇ, ਜਿੱਥੇ ਉਹ ਔਰਤ ਦਾ ਪਤੀ ਜਦੋਂ ਮਰ ਗਿਆ ਸੀ ਨਾ, ਉਹਦਾ ਆਖਰੀ ਸਮੇਂ ਉਹਨੂੰ ਨੁਹਾਇਆ ਗਿਆ, ਤਾਂ ਉਹਦੇ ਕੱਪੜੇ ਉੱਥੇ ਹੀ ਬੰਦਿਆਂ ਦੁਆਰਾ ਟੋਏ ਵਿੱਚ ਦੱਬ ਦਿੱਤੇ ਗਏ ਸੀ। ਤਾਂ ਜਦੋਂ ਉਹ ਨੀਂਹ ਖੋਦੀ ਗਈ ਦੁਬਾਰਾ ਉਸ ਥਾਂ ਤੇ, ਤਾਂ ਉਹ ਕੱਪੜੇ ਉਸ ਵਿਅਕਤੀ ਦੇ ਨਿਕਲ ਆਏ। ਤਾਂ ਉਸ ਔਰਤ ਦਾ ਉਸ ਦਿਨ ਰੋ ਰੋ ਕੇ ਬੁਰਾ ਹਾਲ ਹੋਇਆ ਉਹਨਾਂ ਕੱਪੜਿਆਂ ਨੂੰ ਦੇਖ ਕੇ। ਉਹਦੇ ਵਾਸਤੇ, ਭਾਵੇਂ ਕਿ ਉਹ ਆਪਣੇ ਪਤੀ ਨੂੰ ਕਦੇ ਭੁੱਲੀ ਨਹੀਂ, ਅੱਜ ਤੱਕ ਵੀ ਭੁੱਲੀ ਨਹੀਂ, ਨਾ ਹੀ ਇਹ ਜਿਹੜੇ ਰਿਸ਼ਤੇ ਹੁੰਦੇ ਆ ਬੰਦਾ ਭੁੱਲ ਸਕਦਾ, ਪਰ ਉਸ ਦਿਨ ਉਹਦੇ ਵਾਸਤੇ ਉਹੀ ਗੱਲ ਹੋਈ ਸੀ ਜਿਵੇਂ ਜਿਸ ਦਿਨ ਪਤੀ ਉਹਦਾ ਜਹਾਨ ਤੋਂ ਗਿਆ ਸੀ, ਉਹ ਆਪਣੇ ਪਤੀ ਨੂੰ ਸਿਵਿਆਂ ਤੱਕ ਛੱਡ ਕੇ ਆਈ ਸੀ, ਉਹੀ ਦਿਨ ਉਹੀ ਜ਼ਖਮ ਉਸ ਔਰਤ ਵਾਸਤੇ ਫੇਰ ਉਸ ਵਿਅਕਤੀ ਨੇ ਸੱਜਰਾ ਕਰ ਦਿੱਤਾ ਸੀ। ਤੇ ਜਗ੍ਹਾ ਕਿੰਨੀ ਸੀ? ਜਗ੍ਹਾ ਸਿਰਫ ਇੱਕ ਇੱਟ ਦੀ, ਜੇਕਰ ਜਗ੍ਹਾ ਵੱਧ ਹੋਵੇ ਫੇਰ ਤਾਂ ਕਹੀਏ, ਸਿਰਫ 9 ਇੰਚੀ, ਇੱਕ ਕੰਧ ਇੱਕ ਥਾਂ ਤੋਂ ਚੁੱਕ ਕੇ 9 ਇੰਚੀ ਅੱਗੇ ਕੀਤੀ ਗਈ। ਦੱਸੋ ਕਿੰਨੀ ਕੁ ਜਗ੍ਹਾ ਸੀ? ਫੇਰ ਕੁਝ ਟਾਈਮ ਬੀਤਿਆ, ਉਸੇ ਹੀ ਔਰਤ ਦਾ ਜੇਠ ਦਾ ਘਰ, ਇੱਕ ਕੰਧ ਉਹਦੀ ਆਪਣੇ ਦਿਓਰ ਦੇ ਨਾਲ ਲੱਗਦੀ ਸੀ ਤੇ ਦੂਸਰੀ ਕੰਧ ਜੇਠ ਦੇ ਘਰ ਦੇ ਨਾਲ ਲੱਗਦੀ ਸੀ। ਤਾਂ ਫੇਰ ਉਹ ਜੇਠ ਦਾ ਪੁੱਤ ਕਹਿੰਦਾ ਕਿ ਮੇਰੀ ਜਗ੍ਹਾ ਇੱਧਰ ਬਣਦੀ ਆ ਤੁਹਾਡੇ ਘਰ ਵੱਲੀ। ਹਾਲਾਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਉਹਨਾਂ ਦੀ ਕੋਈ ਜਗ੍ਹਾ ਨਹੀਂ ਬਣਦੀ ਸੀ, ਜੇਠ ਬੜੇ ਲੰਬੇ ਟਾਈਮ ਤੋਂ ਅਲੱਗ ਰਹਿ ਰਿਹਾ ਸੀ।
ਤਾਂ ਜਿਹੜਾ ਬਾਪ ਸੀਗਾ, ਉਹਨੇ ਜਿਹੜੇ ਬਾਕੀ ਪੁੱਤ ਉਹਦੇ ਨਾਲ ਰਹਿ ਰਹੇ ਸੀ, ਉਹਨਾਂ ਨੂੰ ਜ਼ਮੀਨ ਬਾਕੀ ਵੰਡ ਕੇ ਆਪਦਾ ਘਰ ਦਿੱਤਾ ਸੀ। ਪਰ ਫਿਰ ਵੀ ਉਹਨਾਂ ਨੇ ਦਾਅਵਾ ਕੀਤਾ ਕਿ ਸਾਡੀ ਕੁਝ ਜਗ੍ਹਾ ਤੁਹਾਡੇ ਘਰ ਵੱਲ ਰਹਿੰਦੀ ਆ। ਤਾਂ ਉਹ ਕਹਿੰਦੀ, ਕੋਈ ਗੱਲ ਨਹੀਂ, ਜੇ ਤੇਰੀ ਵੀ ਜਗ੍ਹਾ ਰਹਿੰਦੀ ਹੈ ਤਾਂ ਤੁਸੀਂ ਵੀ ਕੱਢ ਲਓ। ਕਿੰਨੀ ਕਿੰਨੀ ਕੁ ਤੁਹਾਡੀ ਜਗ੍ਹਾ ਹੈ? ਉਹ ਕਹਿੰਦੀ ਕਿ ਕਿਉਂਕਿ 12 ਫੁੱਟ ਦੀ ਤਾਂ ਸਾਡੇ ਪਹਿਲਾਂ ਹੀ ਗਲੀ ਛੱਡੀ ਹੋਈ ਸੀ ਇੱਥੇ। ਕਿੰਨੀ ਕੁ ਜਗ੍ਹਾ ਰਹਿੰਦੀ ਆ? ਅਖੇ ਜੀ 9 ਇੰਚੀ ਜਗ੍ਹਾ ਰਹਿੰਦੀ ਆ। ਉਹਨਾਂ ਨੇ ਵੀ ਉਹੀ ਇੱਕ ਕੰਧ ਦਾ ਥਾਂ ਅੱਗੇ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੇ ਇਹ ਇੱਕ ਕੰਧ ਢਾਹ ਕੇ ਅੱਗੇ 9 ਇੰਚੀ ਕੰਧ ਹੋਰ ਅੱਗੇ ਵਧਾਉਣ ਦੀ ਕੋਸ਼ਿਸ਼ ਕੀਤੀ, ਤਾਂ ਜਿਹੜੇ ਮਿਸਤਰੀ ਉਸ ਵਿਅਕਤੀ ਦੀ ਉਸਾਰੀ ਵਾਸਤੇ, ਘਰ ਦੀ ਉਸਾਰੀ ਵਾਸਤੇ ਲੱਗੇ ਹੋਏ ਸੀ, ਉਹਨਾਂ ਨੇ ਕਾਫੀ ਜ਼ਿਆਦਾ ਲਾਹਨਤਾਂ ਉਸ ਵਿਅਕਤੀ ਨੂੰ ਪਾਈਆਂ ਕਿ ਸ਼ਰਮ ਕਰ, ਤੁਹਾਡਾ ਘਰ ਦਾ ਘਰ ਆ, ਉਸ ਔਰਤ ਦਾ ਪਤੀ ਵੀ ਹੈ ਨਹੀਂ, ਤੁਸੀਂ ਕਿੰਨੇ ਸਾਲਾਂ ਤੋਂ ਅਲੱਗ ਰਹਿ ਰਹੇ ਹੋ, ਤੁਹਾਡੀ ਥਾਂ ਹੈ ਸੀ ਕਿ ਨਹੀਂ ਸੀ? ਹੁਣ ਤੁਸੀਂ ਫੇਰ ਉਹਦੇ ਜ਼ਖਮ ਹਰੇ ਕਰਨ ਲੱਗੇ ਹੋ। ਤੁਸੀਂ ਕੰਧ ਮਤਲਬ 9 ਇੰਚੀ ਅੱਗੇ ਕਰਨ ਲੱਗੇ ਹੋ, ਤੇ 9 ਇੰਚੀ ਜਗ੍ਹਾ ਵਿੱਚ ਕੰਧ ਦੀ ਲੰਬਾਈ ਕਿੰਨੀ ਸੀ? ਕਈ ਵਾਰੀ ਅਗਲੇ ਨੂੰ ਲੱਗਦਾ ਲੰਬਾਈ ਪਤਾ ਨਹੀਂ ਕਿੰਨੀ ਕੁ ਹੋਣੀ ਆ। ਲੰਬਾਈ 7 ਤੋਂ 8 ਫੁੱਟ ਲੰਬੀ ਕੰਧ, ਸਿਰਫ ਇੰਨੀ, ਤੇ 9 ਇੰਚੀ ਉਹਨਾਂ ਨੇ ਅੱਗੇ ਕਰਨੀ ਸੀ। ਦੱਸੋ, ਇਸ ਇੰਨੀ ਕੁ ਜਗ੍ਹਾ ਵਿੱਚ ਤਾਂ ਮੇਰੇ ਖਿਆਲ ਵਿੱਚ ਜੇ ਕਿਸੇ ਨੇ ਕਬਰ ਵੀ ਬਣਾਉਣੀ ਹੋਵੇ ਨਾ, ਉਹ ਵੀ ਖੋਦੀ ਨਹੀਂ ਜਾ ਸਕਦੀ। ਪਰ ਸਾਡੇ ਲੋਕਾਂ ਦੀ ਭੁੱਖ ਕਿ ਭੋਰਾ ਭੋਰਾ ਥਾਂ ਪਿੱਛੇ ਲੜਦੇ ਮਰਦੇ ਫਿਰਦੇ ਨੇ, ਜਦੋਂ ਕਿ ਪਤਾ ਏ ਕਿ ਇਸ ਥਾਂ ਤੋਂ, ਇਸ ਧਰਤੀ ਤੋਂ ਅਸੀਂ ਕੱਖ ਵੀ ਨਾਲ ਨਹੀਂ ਲੈ ਕੇ ਜਾਣਾ। ਅਸੀਂ ਖਾਲੀ ਹੱਥ ਆਏ ਹਾਂ ਤੇ ਖਾਲੀ ਹੱਥ ਹੀ ਜਾਣਾ। ਜਦੋਂ ਉਸ ਪਰਿਵਾਰ ਦੀ ਇਹ ਦਰਦ ਭਰੀ ਕਹਾਣੀ ਦੇਖਦੇ ਆ ਨਾ, ਤਾਂ ਬਹੁਤ ਦੁੱਖ ਹੁੰਦਾ। ਤੇ ਐਵੇਂ ਹੀ ਮੈਨੂੰ ਅੱਜ ਇਹ ਮੁੰਡੇ ਦੀ ਜਦੋਂ ਮੌਤ ਦਾ ਪਤਾ ਲੱਗਾ ਕਿ ਉਹ ਬੱਚੇ ਦੀ ਮੌਤ ਹੋ ਗਈ, ਉਹਦਾ ਕਤਲ ਕਰ ਦਿੱਤਾ ਗਿਆ ਸਿਰਫ ਇੱਕ ਮਰਲੇ ਪਿੱਛੇ, ਤਾਂ ਮੈਂ ਸੋਚ ਰਹੀ ਸੀ ਕਿ ਉਹਨਾਂ ਦਾ ਤਾਂ ਇੱਕ ਮਰਲਾ ਸੀ ਜਿਹੜਾ ਉਹ ਵੀ ਪੰਚਾਇਤ ਦਾ ਸੀ, ਉਹਨਾਂ ਨੇ ਇੰਨਾ ਘਿਨਾਉਣਾ ਅਪਰਾਧ ਕੀਤਾ। ਤੇ ਜਿਹੜੀ ਉਹ ਔਰਤ ਦੀ ਦਰਦ ਭਰੀ ਕਹਾਣੀ ਸੀ, ਉਹ ਵਿਧਵਾ ਔਰਤ ਦੇ ਨਾਲ ਜੋ ਉਹਨਾਂ ਦੇ ਆਪਣੇ ਹੀ ਸਕਿਆਂ ਵੱਲੋਂ ਕੀਤਾ ਗਿਆ, ਉਹ ਕੀ ਸੀ? ਉਹ ਤਾਂ 9 ਇੰਚੀ ਕੰਧ ਦੀ ਜਗ੍ਹਾ ਸੀ। ਲੋਕਾਂ ਦੀ ਪਤਾ ਨਹੀਂ ਕਿਉਂ ਭੁੱਖ ਨਹੀਂ ਨਿਕਲਦੀ। ਉਹ ਵਿਚਾਰੇ ਜਵਾਕ ਨੂੰ ਜੋ ਅੱਜ ਪਿੰਡ ਭਾਗੋਕੇ ਵਿੱਚ ਹੋਇਆ, ਜਿਵੇਂ ਉਸ ਬੱਚੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਇੱਕ ਪੰਚਾਇਤੀ ਜ਼ਮੀਨ ਪਿੱਛੇ, ਇੱਕ ਮਰਲੇ ਦੇ ਪਿੱਛੇ। ਪਤਾ ਨਹੀਂ ਕਿਉਂ ਜਿਹੜੀ ਧਿਰ ਨੇ ਵੀ ਇਹ ਕੀਤਾ ਹੈ, ਜਿਨ੍ਹਾਂ ਨੇ ਵੀ ਇਹ ਕਤਲ ਕੀਤਾ, ਕਿਉਂ ਉਹਨਾਂ ਨੇ ਸੋਚਿਆ ਤੱਕ ਨਹੀਂ। ਹੁਣ ਪੂਰਾ ਪਰਿਵਾਰ ਉਹ ਕਹਿੰਦੇ ਮੌਕੇ ਤੋਂ ਫਰਾਰ ਆ। ਪੁਲਿਸ ਉਹਨਾਂ ਦੀ ਗ੍ਰਿਫਤਾਰੀ ਵਾਸਤੇ ਛਾਪੇਮਾਰੀ ਕਰ ਰਹੀ ਆ। ਪੁਲਿਸ ਮੌਕੇ ਤੇ ਪਹੁੰਚੀ ਆ, ਉਹਨਾਂ ਨੇ ਉਹ ਬੱਚੇ ਦੀ ਲਾਸ਼ ਨੂੰ ਪੋਸਟਮਾਰਟਮ ਵਾਸਤੇ ਭੇਜ ਦਿੱਤਾ। ਹੁਣ ਕੀ ਉਸ ਪਰਿਵਾਰ ਨਾਲ ਇਨਸਾਫ ਹੋਊਗਾ, ਉਹ ਤਾਂ ਆਉਣ ਵਾਲਾ ਵਕਤ ਦੱਸੂਗਾ। ਦੱਸੋ, ਉਸ ਬੱਚੇ ਦਾ ਕੀ ਕਸੂਰ ਸੀਗਾ? ਪੰਚਾਇਤੀ ਜ਼ਮੀਨ ਪਿੱਛੇ, ਇੱਕ ਮਰਲੇ ਪਿੱਛੇ ਉਸ ਪਰਿਵਾਰ ਨੇ ਇੱਕ ਮਾਪਿਆਂ ਦੇ ਇਕਲੌਤੇ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਜਦ ਕਿ ਪਤਾ ਏ ਕਿ ਸਭ ਕੁਝ ਇੱਥੇ ਮਿੱਟੀ ਆ, ਇੱਕ ਮਰਲੇ ਨੇ ਨਾਲ ਨਹੀਂ ਜਾਣਾ। ਚਲੋ ਜੇ ਵੱਧ ਜਗ੍ਹਾ ਦਾ ਵੀ ਰੌਲਾ ਹੁੰਦਾ ਤਾਂ ਵੀ ਆ, ਪਰ ਫਿਰ ਵੀ ਕਿਸੇ ਦਾ ਕਤਲ ਕਰਨਾ ਤਾਂ ਨਹੀਂ ਬਣਦਾ। ਇਹ ਮਸਲੇ ਕਾਨੂੰਨ ਰਾਹੀਂ ਸੁਲਝਾਏ ਜਾ ਸਕਦੇ ਨੇ, ਇਹਨਾਂ ਦਾ ਕੋਈ ਹੋਰ ਹੱਲ ਕੱਢਿਆ ਜਾ ਸਕਦਾ। ਪਰ ਇਹ ਤਾਂ ਜਗ੍ਹਾ ਵੀ ਕਿਸੇ ਦੀ ਨਹੀਂ ਸੀ, ਇਹ ਤਾਂ ਪੰਚਾਇਤੀ ਜਗ੍ਹਾ ਸੀ। ਪਰ ਮੈਂ ਦੇਖਿਆ ਕਿ ਜਿਹੜੇ ਲੋਕ ਪੰਚਾਇਤ ਦੀ ਕਿੰਨੀ ਜਗ੍ਹਾ ਵਲ ਕੇ ਵੀ ਜਿਨ੍ਹਾਂ ਦੀ ਭੁੱਖ ਨਹੀਂ ਨਿਕਲਦੀ, ਉਹਨਾਂ ਦੀ ਭੁੱਖ ਹੋਰ ਨਿਕਲਣੀ ਕਿਵੇਂ ਆ? ਹੁਣ ਇਹ ਪਰਿਵਾਰ ਨੇ ਵੀ ਉਹੀ ਕੁਝ ਵਿਖਾਇਆ ਕਿ ਜਦੋਂ ਪੰਚਾਇਤ ਨੇ ਜਗ੍ਹਾ ਛੱਡੀ ਹੈ, 1 ਮਰਲਾ ਛੱਡਿਆ, ਭਾਈ ਤੁਸੀਂ ਛੱਡਿਆ ਰਹਿਣ ਦਿਓ, ਇੰਨੇ ਵਿੱਚ ਨਾ ਤੁਹਾਡੀ ਕਣਕ ਦੀ ਟਰਾਲੀ ਹੋਣ ਲੱਗੀ ਆ ਤੇ ਨਾ ਹੀ ਝੋਨੇ ਦੀ ਟਰਾਲੀ ਹੋਣ ਲੱਗੀ ਆ। ਭੋਰਾ ਜਗ੍ਹਾ ਏ, ਉਹ ਵੀ ਪੰਚਾਇਤ ਦੀ ਆ, ਤੇ ਉਹਦੇ ਪਿੱਛੇ ਤੁਸੀਂ ਇਹੋ ਜਿਹੇ ਘਿਨਾਉਣੇ ਅਪਰਾਧਾਂ ਨੂੰ ਅੰਜਾਮ ਦੇ ਰਹੇ ਹੋ, ਕਿਸੇ ਦੇ ਪੁੱਤ ਧੀ ਦੀ ਜਾਨ ਲੈ ਰਹੇ ਹੋ। ਅੱਜ ਉਸ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਆ ਜਿਨ੍ਹਾਂ ਦਾ ਇਕਲੌਤਾ ਪੁੱਤ ਕਰਮਨ ਇਸ ਧਰਤੀ ਤੋਂ ਚਲਾ ਗਿਆ। ਬੇਹੱਦ ਮੰਦਭਾਗੀ ਘਟਨਾ। ਲੋਕਾਂ ਨੂੰ ਸੋਚਣਾ ਚਾਹੀਦਾ ਇਹਨਾਂ ਗੱਲਾਂ ਤੋਂ ਕਿ ਮਨੁੱਖੀ ਜਿਹੜੀ ਜ਼ਿੰਦਗੀ ਆ ਉਹ ਕੀਮਤੀ ਆ, ਮਨੁੱਖ ਦੀ ਕੀਮਤ ਸਮਝਣੀ ਚਾਹੀਦੀ ਆ ਕਿ ਮਨੁੱਖੀ ਜ਼ਿੰਦਗੀ ਕਿੰਨੀ ਕੀਮਤੀ ਆ। ਇਹ ਜਗ੍ਹਾ ਨੇ, ਭੋਰਾ ਭੋਰਾ ਥਾਂ ਨੇ, ਸਾਡੇ ਨਾਲ ਨਹੀਂ ਜਾਣਾ। ਪਰ ਅਫਸੋਸ ਕਿ ਸਾਡੇ ਲੋਕਾਂ ਦੇ ਮਨਾਂ ਅੰਦਰੋਂ ਭੁੱਖ ਨਿਕਲਦੀ ਨਹੀਂ।